ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਜਿਵੇਂ ਤੁਹਾਡਾ ਸ਼ੌਂਕ ਸੀਗਾ ਸ਼ੁਰੂ ਤੋਂ ਹੀ ਸੱਸ ਬਣਨ ਦਾ, ਤੁਹਾਨੂੰ ਕਿਵੇਂ ਲੱਗਾ ਜੀ ਸੱਸ ਬਣ ਕੇ?
ਮੈਂ ਤਾਂ ਕਹਿੰਦੀ ਤੂੰ ਬਣੇ, ਤੈਨੂੰ ਫੇਰ ਪਤਾ ਲੱਗੇ ਵੀ ਸੱਸ ਚੀਜ਼ ਕੀ ਹੁੰਦੀ ਹੈ, ਸੱਸ ਨਾਲ ਕੀ ਕੀ ਬੁਰੀਆਂ ਹੁੰਦੀਆਂ, ਸੱਸ ਹੁੰਦੀ ਕੀ ਹੈ। ਮੈਂ ਬਣੀ ਆ, ਮੈਨੂੰ ਪਤਾ ਲੱਗਿਆ ਵੀ ਸੱਸ ਚੀਜ਼ ਕੀ ਹੁੰਦੀ ਹੈ।
ਇਹ ਕੀ ਚੀਜ਼ ਹੁੰਦੀ ਹੈ, ਮਤਲਬ ਕੀ ਪਤਾ ਲੱਗ ਗਿਆ ਤੁਹਾਨੂੰ?
ਕੁਛ ਵੀ ਨਹੀਂ ਹੁੰਦੀ, ਸਮਝਦੀ ਨਹੀਂ ਚੀਜ਼ ਤਾਂ ਸਾਨੂੰ ਸਮਝਦੇ ਨਹੀਂ, ਸਾਨੂੰ ਤਾਂ ਸੱਚ ਸਮਝਦੀ ਚੀਜ਼ ਆ। ਸਾਨੂੰ ਇਹ ਘਰ ਦਾ ਜੀ ਤਾਂ ਗਿਣਦੀਆਂ ਹੀ ਨਹੀਂ ਹੈਗੀ, ਘਰ ਦਾ ਜੀ ਨਹੀਂ ਗਿਣਦੀਆਂ ਸਾਨੂੰ। ਤੈਨੂੰ ਮੈਂ ਦੱਸਾਂ।
ਇਹ ਕੀ ਗੱਲ, ਉਹ ਰੋਟੀ ਨਹੀਂ ਪਕਾਉਂਦੀਆਂ?
ਉਹ ਨਹੀਂ ਨਾ ਪਕਾਉਂਦੀਆਂ, ਮੈਨੂੰ ਪਕਾਉਣੀਆਂ ਪੈਂਦੀਆਂ, ਉਹਨਾਂ ਦੇ ਮੂੰਹ 'ਚ ਬਰਕੀਆਂ ਪਾਉਣੀਆਂ ਪੈਂਦੀਆਂ। ਜੇ ਕੋਈ ਗੁੱਸਾ ਮਸਾਲਾ ਹੋਵੇ, ਉਹਦਾ ਵੀ ਮੈਨੂੰ ਹਿਸਾਬ ਕਿਤਾਬ ਰੱਖਣਾ ਪੈਂਦਾ। ਜੇ ਮੇਰੀ ਨੂੰਹ ਨੇ ਕੋਈ ਗਲਤੀ ਕਰਤੀ ਨਾ, ਉਹਦੇ ਤੇ ਪਰਦਾ ਮੈਨੂੰ ਪਾਉਣਾ ਪੈਂਦਾ ਵੀ ਸਾਡੇ ਘਰ 'ਚ ਕਲੇਸ਼ ਨਾ ਪੈ ਜੇ। ਮਾਰ ਕੇ ਬਹੂ ਤਾਂ ਫੋਨ ਦੇਖਦੀ ਹੈ ਤੇ ਮੈਂ ਭਾਂਡੇ ਮਾਂਜਦੀ ਆ। ਬਹੂ ਰੀਲਾਂ ਬਣਾਉਂਦੀ ਆ ਤੇ ਮੈਂ ਰੋਟੀਆਂ ਬਣਾਉਂਦੀ ਆ। ਬਹੂ ਵਲੌਗ ਬਣਾਉਂਦੀ ਆ ਤੇ ਮੈਂ ਜਵਾਕ ਜੱਲਾ ਨਵ੍ਹਾਉਂਦੀ ਆ। ਐਂ ਚੱਲਦਾ ਬਾਈ ਕੰਮ। ਅੱਜ ਕੱਲ੍ਹ ਦੀਆਂ ਸੱਸਾਂ ਦੀ ਕੋਈ ਜੂਨ ਨਹੀਂ। ਅੱਗੇ ਕਹਿੰਦੇ ਹੁੰਦੇ ਸੀਗੇ ਦੋ ਸੱਸੇ ਹੁੰਦੇ ਆ ਕਿ ਸੱਸ 'ਚ ਵੀ ਐਂ ਤਾਂ ਫਿਰ ਕਹਿੰਦੇ ਸੱਸਾ ਸੱਪ ਵੀ ਹੁੰਦਾਗਾ। ਸਾਡੇ ਕੋਲ ਪੱਲੇ ਤਾਂ ਕੱਲੀ ਕੰਜ ਹੀ ਰਹਿ ਗਈ। ਜ਼ਹਿਰ ਤਾਂ ਨੂੰਹਾਂ 'ਚ ਆ ਹੁਣ, ਤੈਨੂੰ ਮੈਂ ਦੱਸਾਂ। ਪਹਿਲਾਂ ਨੂੰਹਾਂ ਡਰਦੀਆਂ ਸੀਗੀਆਂ ਸੱਸਾਂ ਤੋਂ, ਹੁਣ ਸੱਸਾਂ ਨੂੰਹਾਂ ਤੋਂ ਡਰਦੀਆਂ।
ਉਲਟ ਹੋਇਆ ਪਿਆ ਸਾਰਾ ਕੰਮ, ਹੈਂ?
ਉਲਟ ਹੋ ਗਿਆ ਕੰਮ। ਹਾਂ, ਜਵਾਕ ਵੀ ਸਾਂਭੋ ਇਹਨਾਂ ਦੇ, ਹੈਂ? ਫਿਰ ਇਹਨਾਂ ਨੂੰ ਲੀੜਾ ਕੱਪੜਾ ਵਧੀਆ ਚਾਹੀਦਾ। ਸਾਨੂੰ ਤਾਂ ਸਾਰੇ ਸਾਲ ਚ ਮਸਾਂ ਦੋ ਸੂਟ ਜੁੜਦੇ ਆ। ਇਹਨਾਂ ਦੇ ਬਾਜ਼ਾਰ ਜਾਣ ਵਾਲੇ ਸੂਟ ਅੱਡ ਆ, ਸਕੀਰੀਆਂ ਚ ਜਾਣ ਵਾਲੇ ਅੱਡ ਆ, ਕਿਸੇ ਨੂੰ ਦਿਖਾਉਣ ਵਾਲੇ ਸੂਟ ਅੱਡ ਹੈਗੇ। ਵੀ ਜਿਵੇਂ ਹੁਣ ਤੇਰਾ ਕਾਲਜਾ ਮੇਰਾ ਕਾਲਜਾ ਫੂਕਣਾ ਹੋਵੇ, ਇਹਨਾਂ ਕੋਲੇ ਕਾਲਜੇ ਫੂਕਣ ਵਾਲੇ ਸੂਟ ਅੱਡ ਆ, ਇਹਨਾਂ ਕੋਲ ਤਾਂ ਬਲਾਈਂ ਭੰਨ ਤੇ ਸੂਟ ਆ। ਸਾਡਾ ਤਾਂ ਕੋਈ ਦੁੱਖ ਪੁੱਛਦਾ ਨਹੀਂ, ਅੱਜ ਤੂੰ ਪੁੱਛਣ ਆਇਆ ਤੇ ਮੈਂ ਤੈਨੂੰ ਤਾਂ ਦੱਸਦੀ ਆ।
वाह, क्या सीन है!
ਕੋਈ ਗੱਲ ਨਹੀਂ, ਇੱਕ ਦਿਨ ਆਪਾਂ, ਉਹ ਵੀ ਬਹੁਤ ਸਾਰੇ ਨੁਕਸ ਕੱਢਣਗੀਆਂ ਐ ਤਾਂ, ਉਹ ਵੀ ਬਹੁਤ ਗਲਤੀਆਂ ਕੱਢਣਗੀਆਂ।
ਕੱਢ ਲੈਣ।
ਹਾਂ।
ਕੱਢ ਲੈਣ ਨੁਕਸ, ਕੀ ਕੱਢਣਗੀਆਂ, ਵਿੱਚੋਂ ਕੁਛ ਨਹੀਂ ਨਿਕਲ। ਪੱਲੇ ਤਾਂ ਕੱਲਾ ਫੋਨ ਆ, ਸਾਡੇ ਪੱਲੇ ਤਜਰਬੇ ਆ। ਅਸੀਂ ਕਿੰਨਾ ਕਿੰਨਾ ਕੰਮ ਕੀਤਾ, ਖੇਤਾਂ 'ਚ ਰੋਟੀ ਲੈ ਕੇ ਜਾਣੀ, ਬੰਦੇ ਨੂੰ ਰੋਟੀ ਖਵਾਉਣੀ, ਘਰੇ ਨਿਆਣੇ ਵੀ ਸਾਂਭਣੇ, ਹੈਂ? ਤੇ ਉਹਨਾਂ ਨੇ ਤਾਂ ਇੰਨਾ ਕੰਮ ਕੀਤਾ ਨਹੀਂ। ਹੁਣ ਕੋਈ ਬਹੂ ਕਿਸੇ ਦੀ ਧੁੱਪ 'ਚ ਨਿਕਲ ਕੇ ਦਿਖਾਵੇ।
ਇਹ ਤਾਂ ਸੱਚੀ ਗੱਲ ਆ ਬਈ।
ਨਰਮੇ ਚੁਗੇ, ਹਾੜੀਆਂ ਵੱਢੀਆਂ, ਕਿੰਨਾ ਕਿੰਨਾ ਕੰਮ ਕੀਤਾ। ਹੁਣ ਦੀ ਬਹੂ ਕੀ ਖੇਤ ਦਾ ਕੰਮ ਕਰ ਲੂਗੀ? ਐਵੇਂ ਤਾਂ ਨਹੀਂ ਲੋਕਾਂ ਨੇ ਜ਼ਮੀਨਾਂ ਠੇਕੇ ਦਿੱਤੀਆਂ, ਜਦੋਂ ਘਰ ਦਾ ਜੀ ਕੋਈ ਨਾਲ ਕੋਈ ਕਰਾਉਂਦਾ ਨਹੀਂ, ਕੋਈ ਹੱਥ ਪੱਲਾ ਨਹੀਂ ਨਾਲ ਕੋਈ ਫੜਾਉਂਦਾ ਇੱਕ ਦੂਜੇ ਦੇ। ਪਹਿਲਾਂ ਬੁੜੀਆਂ ਜਵਾਕ ਵੀ ਸਾਂਭਦੀਆਂ ਸੀਗੀਆਂ, ਬੰਦੇ ਜ਼ਮੀਨਾਂ ਤੇ ਜ਼ਮੀਨਾਂ ਵੀ ਬਣਾਈ ਜਾਂਦੇ ਸੀਗੇ। ਹੁਣ ਹੈ ਹੀ ਨਹੀਂ ਕੁਛ। ਹੁਣ ਤਾਂ ਜਿਹੜੀ ਹੈਗੀ ਉਹ ਵੀ ਅਗਲੇ ਵੇਚੀ ਤੁਰੀ ਜਾਂਦੇ।
ਵਾਹ, ਵਾਹ, ਵਾਹ।